ਸਰ ਮਾਨਯੋਗ ਡੀਜੀਪੀ ਸਾਹਿਬ ਐਸਐਸਪੀ ਸਾਹਿਬ ਮਾਨ ਸਾਹਿਬ ਬਗੀਰਤ ਬਗੀਰਤ ਸਿੰਘ ਮੀਨਾ ਦੇ ਹੁਕਮ ਅਨੁਸਾਰ ਇੰਟਰ ਸਟੇਟ ਨਾਕਾ ਇੱਥੇ ਲਗਾਇਆ ਗਿਆ ਕਿਉਂਕਿ ਇਹ ਹਰਿਆਣਾ ਦੇ ਬਾਰਡਰ ਤੇ ਆ ਇਧਰੋਂ ਹਰਿਆਣੇ ਤੋਂ ਆਉਣ ਵਾਲੇ ਨਸ਼ਾ ਤਸਕਰ ਜਾਂ ਕੋਈ ਵੀ ਚੀਜ਼ ਇਧਰੋਂ ਲਿਆਉਣ ਵਾਲੇ ਜਾਂ ਸ਼ਰਾਬ ਵਗੈਰਾ ਉਸ ਨੂੰ ਇੱਥੇ ਚੈੱਕ ਕਰਕੇ ਉਹਨਾਂ ਦੇ ਬਰ ਖਿਲਾਫ ਕਾਰਵਾਈ ਕੀਤੀ ਜਾਊਗੀ ਕੋਈ ਵੀ ਹੁੰਦਾ ਇਹ 8 ਵਜੇ ਤੋਂ ਤੋਂ ਉਹੇ ਤੱਕ ਨਕਾ ਸਾਡਾ ਲੱਗਾ ਇੰਟਰ ਸਟੇਟ ਹਰਿਆਣਾ ਤੇ ਪੰਜਾਬ ਦਾ ਬਾਰਡਰ ਹੈ ਇਹ ਸਾਡੇ ਇੱਥੇ ਵੈਸੇ ਵੀ ਨਕਾ ਚੱਲਦਾ ਰਹਿੰਦਾ ਅੱਜ ਸਪੈਸ਼ਲ ਤੌਰ ਤੇ ਇੱਥੇ ਨਕਾ ਲਗਾਇਆ ਗਿਆ ਕੋਈ ਵੀ ਚੀਜ਼ ਪਰ ਉਹਨੂੰ ਦੀ ਉਸ ਤੇ ਦੋਸ਼ੀ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਸਰ ਹੋਰ ਨਸ਼ਾ ਤਰਕ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਨਸ਼ਾ ਤਸਕਰਾਂ ਦਾ ਇਹ ਆ ਵੀ ਅਸੀਂ ਉਹਨਾਂ ਦੇ ਖਿਲਾਫ ਜੋ ਵੀ ਆ ਇਧਰ ਕੋਈ ਨਸ਼ਾ ਲੈ ਕੇ ਆਉਂਦਾ ਉਸ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਤੇ ਉਹਨਾਂ ਨੂੰ ਜੇ ਕੋਈ ਛੱਡਣ ਵਾਲਾ ਜਾਂ ਕੋਈ ਹੋਰ ਮਿਲਦਾ ਜਿਹਦਾ ਘੱਟ ਨਸ਼ਾ ਕਰਨ ਵਾਲੇ ਵਰਤੋਂ ਤੇ ਉਹਨੂੰ ਦਾਖਲ ਵੀ ਕਰਾਉਣੇ ਆ ਤੇ ਕਿ ਹਰ ਕੋਈ ਬੱਚੇ ਜਾਂ ਲੱਗ ਜਾਂਦੇ ਜਾਂ ਸ਼ੋਟਿੰਗ ਉਮਰ ਦੇ ਉਹਨਾਂ ਨੂੰ ਆਪਣੇ ਰੀਡਿਐਕਸ਼ਨ ਤੇ ਦਵਾਈ ਵੀ ਦਿਵਾਉਣੇ ਆ ਕਿਸੇ ਦੀ ਆਏ ਨਹੀਂ ਵੀ ਸ਼ਰੇਆਮ ਕਿਸੇ ਜਿਹਨੂੰ ਖੰਦਾ ਥੋੜਾ ਮੋਟਾ ਉਹ ਤੇ ਬਰ ਖਰਾਬ ਕਾਰਵਾਈ ਕਰਦੇ ਆ ਕਾਰਵਾਈ ਨਹੀਂ ਉਹਨੂੰ ਦਵਾਈ ਵੀ ਦਿਵਾ ਕੇ ਉਹਨੂੰ ਉੱਥੇ ਹਸਪਤਾਲ ਦਾਖਲ ਕਰਾ ਦਿੰਦੇ ਆ ਜਾਂ ਉੱਥੋਂ ਦਿਵਾ ਕੇ ਉਹਨੂੰ ਤੇ ਘਰ ਭੇਜ ਦਿੰਦੇ ਆ